ਕੁੜੀਆਂ ਨੂੰ ਸਜਾਉਣ ਦਾ ਬਿਊਟੀ ਪਾਰਲਰ ਖੁੱਲਿਆ ਹੈ।
ਅੱਛਾ।
ਵੀ ਉੱਥੇ ਹਾਂ, ਕੁੜੀਆਂ ਨੂੰ ਸਜਾਉਣ ਦਾ ਜਿਹੜਾ ਕੰਮ ਹੈ ਉਹ ਪੂਰਾ ਤਸੱਲੀ ਬਖਸ਼ ਕਰਾਇਆ ਜਾਂਦਾ ਹੈ।
ਲੈ ਆਹੀ ਕੁਛ ਤੀ ਬਸ।
ਪੂਰੀ ਗੱਲ ਤਾਂ ਸੁਣ ਲੈ ਮੇਰੀ ਪਹਿਲਾਂ।
ਓਏ ਸੁਣੀ ਹੋਈ ਐ, ਮੈਂ ਸਮਝ ਗਿਆ ਸਾਰੀ ਗੱਲ, ਜਿਹੜਾ ਅੱਜ ਕੱਲ ਟਾਈਮ ਚੱਲ ਰਿਹਾ ਹੈ, ਬਸ ਉਹੀ ਐ।
ਹਾਂ ਹਾਂ ਹਾਂ, ਬਸ ਹਾਂ, ਉਹੀ ਹੈ, ਉਹੀ।
ਮੈਨੂੰ ਪਤਾ ਹੈ ਵੀ ਭਾਈ ਸਮਝਾਉਣਾ ਹੈ ਲੋਕਾਂ ਨੂੰ।
ਠੀਕ ਹੈ, ਐਂ ਕਰ ਫਿਰ।
ਆਹੋ ਲੈ ਮੈਂ, ਪਰ ਮੈਨੂੰ ਐ ਨਹੀਂ ਪਤਾ ਸੀ ਭਾਈ, ਉਹ ਤਾਂ ਮੈਨੂੰ ਪਤਾ ਵੀ ਬਾਹਲਾ ਮਾੜਾ ਟਾਈਮ ਚੱਲ ਰਿਹਾ ਵੀ ਸਾਲਾ ਆਹ ਕੁਛ ਵੀ ਚੱਲਣ ਲੱਗ ਗਿਆ ਹੁਣ।
ਲੈ ਜੀ। ਹੋਰ ਹੋਰ ਆ ਸੁੱਚ ਦੱਬ ਦੇ ਦੀ ਮੈਂ, ਠੀਕ ਹੈ?
ਹਾਂ ਬਸ।
ਮੈਂ ਤਾਂ ਸੁਣਦਾ ਮੜਾ ਚਮਕੀਲਾ ਗੌਰ ਜੀ ਨਾਲ, ਠੀਕ ਹੈ? ਤੂੰ ਚੱਲੀ ਚੱਲ ਇੱਧਰ।
ਤੂੰ ਕੀ ਸੁਣਦਾ ਹੈ?
ਚਮਕੀਲੇ ਦੇ ਗੀਤ ਸੁਣਦਾ।
ਅੱਛਾ ਅੱਛਾ।
ਹਾਂ।
ਚੱਲ ਤੂੰ, ਮੈਂ ਤਾਂ ਫੱਟੇ ਚੱਕ ਦੂੰ।
ਹਾਂ, ਚੱਕ ਦੇ।
ਬਸ ਹਾਂ।
ਚੱਲਾਂ?
ਹਾਂ ਚੱਲ।
ਸੁਣੋ ਸੁਣੋ ਸੁਣੋ, ਆ ਭਾਈ ਮੂਣਕ ਦੇ ਵਿੱਚ ਇੱਕ ਬੂਟੀ ਪਾਰਲਰ ਖੁੱਲਿਆ, ਜਿੱਥੇ ਕਿ ਕੁੜੀਆਂ ਨੂੰ ਪਿਆਰ ਕਰਕੇ ਭਜਾਉਣ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਜੇ ਭਾਈ ਤੁਹਾਡੇ ਪਿੰਡ ਵਿੱਚੋਂ ਵੀ ਕਿਸੇ ਨੇ ਕੋਈ ਭਜਾਉਣੀ ਹੈ ਤਾਂ ਭਾਈ ਮੂਣਕ ਜਾ ਕੇ ਤੁਸੀਂ ਭਜਾਉਣ ਦਾ ਕੰਮ ਸਿਖਾ ਸਕਦੇ ਹੋ। ਸੁਣੋ ਸੁਣੋ ਸੁਣੋ, ਆ ਭਾਈ ਮੂਣਕ ਦੇ ਵਿੱਚ ਇੱਕ ਬੂਟੀ ਪਾਰਲਰ ਖੁੱਲਿਆ ਹੈ, ਜਿੱਥੇ ਕਿ ਕੁੜੀਆਂ ਨੂੰ ਭਜਾਉਣ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ ਪਿਆਰ ਕਰਕੇ। ਸੁਣੋ ਸੁਣੋ ਸੁਣੋ।
ਫੜ ਲਵਾ ਓਏ ਮਗਰਾ।
ਹਾਂ।
ਆ ਕੋਈ ਫੜ ਲੈ, ਭਜਾ ਲੈ ਤੂੰ, ਉਹ ਕੋਈ ਫੜ ਲੈ, ਫੜ ਲੈ।
ਤੇਰੀ ਭੈਣ ਦੇ ਤੇਰੀ ਦੇ।
ਕੀ ਹੋ ਗਿਆ?
ਓਏ
ਆਪਣੀਆਂ ਧੀਆਂ ਭੈਣਾਂ ਨੂੰ ਪੁੱਠਾ ਸਿੱਧਾ ਬੋਲ ਰਹੇ ਨੇ, ਫੜ ਲੋ।
ਲੈ ਮਗਰਾ, ਭਜਾ ਲੈ, ਉਹ ਭਜਾ ਲੈ, ਭਜਾ ਲੈ ਛੇਤੀ ਆ ਉਹ।
ਦੇਖੀ ਪਿੱਛੇ ਦਾ, ਪਿੱਛੇ ਦਾ ਨਹੀਂ ਆਉਂਦਾ ਕੋਈ।
ਮੈਨੂੰ ਕੀ ਪਤਾ ਹੈ।
ਮਰਵਾ ਦੇ ਨਹੀਂ ਤੇ। ਕੀ ਬੋਲਿਆ ਹੈ ਉੱਥੇ? ਸਾਰਾ ਪਿੰਡੇ ਭਾਂ ਜਦੋਂ ਮਗਰ ਪੈ ਗਿਆ ਦੀ।
ਉਹ ਕਿਉਂ ਖੜ ਗਿਆ ਤੂੰ? ਹੁਣ ਕੋਈ ਪਿੱਛੇ ਆ ਜਾਊਗਾ।
ਕੋਈ ਨਹੀਂ ਆਉਂਦਾ ਪਿੱਛੇ ਹੁਣ ਦਾ।
ਹਾਂ।
ਹੋ ਹੋ, ਸਾਰਾ ਪਿੰਡੇ ਪੈ ਗਿਆ ਮਗਰ। ਇਹ ਹੈ ਇਹ ਤਾਂ ਕੀ ਕਰਤਾ?
ਮੈਨੂੰ ਤਾਂ ਜਿਹੜਾ ਤੈਂ ਦੱਸਿਆ ਸੀ ਵੀ ਭਾਈ ਮੂਣਕ ਬਿਊਟੀ ਪਾਰਲਰ ਖੁੱਲਿਆ ਤੇ ਉੱਥੇ ਭਾਈ ਕੁੜੀਆਂ ਨੂੰ ਭਜਾਉਣ ਦਾ ਕੰਮ ਤਸੱਲੀ ਬਖਸ਼ ਕਰਿਆ ਜਾਂਦਾ ਹੈ।
ਅੱਛਾ, ਓਏ ਓਏ ਮੋਟੇ ਦਿਮਾਗ ਦਾ, ਭਜਾਉਣ ਦਾ ਨਹੀਂ ਕਿਹਾ ਤੈਨੂੰ ਮੈਂ।
ਹੋਰ ਕੀ ਕਿਹਾ ਤੀ?
ਉਹ ਤਿਆਰ ਕਰਦੇ ਨੇ ਕੁੜੀਆਂ ਨੂੰ ਉੱਥੇ ਸੁਰਖੀ ਪਾਊਡਰ ਉਹ ਪਿਆਰ ਨਹੀਂ, ਪਿਆਰ ਔਰ ਸੁਰਖੀ ਪਾਊਡਰ ਲਾ ਕੇ ਤਿਆਰ ਕਰਦੇ ਨੇ।
ਪਿਆਰ ਕਰਦੇ ਨੇ। ਹਾਂ,
ਮੈਂ ਤਾਂ ਐ ਕਹਿਣਾ ਸੀ ਵੀ ਉੱਥੇ ਵਿਆਹ ਵਾਲੀਆਂ ਕੁੜੀਆਂ ਨੂੰ ਨਾ ਸਜਾਉਂਦੇ ਨੇ।
ਨਹੀਂ ਤਾਂ ਮੈਂ ਬੋਲਦਾ ਤੀ ਵੀ ਭਾਈ ਬਿਊਟੀ ਪਾਰਲਰ ਖੋਲਿਆ, ਉੱਥੇ ਭਾਈ ਕੁੜੀਆਂ ਨੂੰ ਭਜਾਉਣ ਦਾ ਕੰਮ ਕਰਦੇ ਨੇ ਪਿਆਰ ਕਰਕੇ।
ਭਜਾਉਣ ਦਾ ਨਹੀਂ, ਸਜਾਉਂਦੇ ਨੇ, ਮਤਲਬ ਕੁਛ ਲਾਉਂਦੇ ਨੇ ਮੂੰਹ ਉਹਨਾਂ ਦੇ, ਮੂੰਹ ਸਿਰ ਲਿਪਦੇ ਨੇ, ਕੁਛ ਕੱਪੜੇ ਕੁੱਪੜੇ ਸੋਹਣੇ ਪਾ ਕੇ ਤਿਆਰ ਕਰਕੇ ਵਿਆਹ ਵਾਸਤੇ ਤਿਆਰ ਕਰਦੇ ਨੇ।
ਅੱਛਾ।
ਹਾਂ।
ਤੇਰਾ ਮੈਂ ਤਾਂ ਫਿਰ ਐਂ ਸਮਝੀ ਗਿਆ ਵੀ ਭਾਈ ਉਹ ਅਹ, ਭਜਾਉਣ ਦਾ ਕੰਮ ਕਰਦੇ ਨੇ ਪਿਆਰ ਕਰਕੇ, ਵੀ ਅੱਜ ਕੱਲ੍ਹ ਵਾਲਾ ਕੁੜੀਆਂ ਕੜੀਆਂ ਜੀਆਂ ਭੱਜ ਜਾਂਦੀਆਂ ਨੇ ਨਾ।
ਓਏ ਉਹ ਤਾਂ ਲਵ ਮੈਰਿਜ ਹੁੰਦੀ ਐ।
ਮੈਂ ਕਿਤੇ ਉਹ ਵੀ ਸਿਖਾਉਣ ਲੱਗ ਗਈ ਅੱਜ ਕੱਲ੍ਹ।